UDAY LUDHIANA ਦੇਖਦੇ ਤੁਸੀਂ ਤੇ ਮੈਂ ਹਾਂ ਦੀਪਕ ਕੁਮਾਰ। ਲੁਧਿਆਣਾ ਦੇ ਟਿੱਬਾ ਰੋਡ ਤੇ ਸੰਧੂ ਜਿਮ ਦੇ ਨਾਂ ਤੇ ਇੱਕ ਹੈਲਥ ਫਿਟਨੈਸ ਜਿਮ ਓਪਨਿੰਗ ਹੋਈ ਹੈ, ਜਿਸ ਦੇ ਵਿੱਚ ਵਿਧਾਨ ਸਭਾ ਅ, ਸਪੀਕਰ ਅ, ਕੁਲਤਾਰ ਸਿੰਘ ਸੰਧਵਾਂ ਇੱਥੇ ਓਪਨਿੰਗ ਕਰਨ ਪਹੁੰਚੇ ਆ, ਉਮ- ਉਦਘਾਟਨ ਮਹੂਰਤ ਕਰਨ ਪਹੁੰਚੇ ਆ ਤੇ ਅ, ਦਲਜੀਤ ਸਿੰਘ ਭੋਲਾ ਗਰੇਵਾਲ ਤੇ ਅ, ਲੁਧਿਆਣਾ ਮੇਅਰ ਇੰ- ਪ੍ਰਿੰਸੀਪਲ ਇੰਦਰਜੀਤ ਕੌਰ ਮੈਡਮ ਵੀ ਇੱਥੇ ਨੇ। ਪਰ ਸੰਧਵਾਂ ਸਾਹਿਬ ਨਾਲ ਗੱਲਬਾਤ ਕਰਦੇ ਆ।
ਮੈਂ ਉਚੇਚੇ ਤੌਰ ਤੇ ਇੱਥੇ ਪਹੁੰਚਿਆ ਭੋਲਾ ਗਰੇਵਾਲ ਜੀ ਹੋਰਾਂ ਦੇ, ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਸਾਹਿਬਾਨ ਦੇ ਸੱਦੇ ਤੇ। ਇਹਨਾਂ ਨੇ ਮੈਨੂੰ ਕਈ ਵਾਰੀ ਬੁਲਾਇਆ ਸੀ ਤੇ ਮੈਥੋਂ ਆਇਆ ਨਹੀਂ ਗਿਆ। ਫਿਰ ਇਹ ਕਹਿੰਦੇ ਐਤਕੀ ਜਿਹੜਾ ਕੰਮ ਵਾਸਤੇ ਤੁਹਾਨੂੰ ਬੁਲਾ ਰਿਹਾ, ਤੁਹਾਨੂੰ ਆਉਣਾ ਹੀ ਪੈਣਾ। ਇਹਨਾਂ ਨੂੰ ਪਤਾ ਸੀ ਵੀ ਮੈਂ ਜਿੰਮ ਕਰਦਾ ਤੇ ਇਹਨਾਂ ਨੇ ਸਿੱਧੂ ਜਿੰਮ ਇੱਥੇ ਬੜਾ ਬਹੁਤ ਸਟੇਟ ਆਫ the art. ਮੈਨੂੰ ਇਹ ਲੱਗਦਾ ਵੀ ਇਹ ਇਸ ਤਰ੍ਹਾਂ ਦੀਆਂ ਮਸ਼ੀਨਾਂ ਤਾਂ ਮੈਂ ਦੇਖੀਆਂ ਨਹੀਂ ਸੀ ਕਿਤੇ, ਪਹਿਲੀ ਵਾਰ ਦੇਖੀਆਂ। ਬਹੁਤ ਸੋਹਣੀਆਂ ਮਸ਼ੀਨਾਂ, ਬਹੁਤ ਵਧੀਆ ਸੇਫ ਜਿਹੜੀ ਮਸ਼ੀਨਰੀ ਹੈ। ਸੋ ਉਹ ਦੇਖਿਆ, ਅੱਜ ਉਹਦਾ ਉਦਘਾਟਨ ਕੀਤਾ। ਸੋ ਪ੍ਰਮਾਤਮਾ ਇਹਨਾਂ ਦੇ ਮੈਨੇਜਮੈਂਟ ਨੂੰ, ਇੱਥੋਂ ਦੇ ਆਸੇ-ਪਾਸੇ ਦੇ ਲੋਕਾਂ ਨੂੰ ਵਧੀਆ ਸਿਹਤ ਬਖਸ਼ੇਗਾ ਔਰ ਉਹਦਾ ਰਸਤਾ ਆ ਜਿੰਮ ਹੋਏਗਾ। ਸਭ ਸਭ ਤੋਂ ਵਧੀਆ ਡਾਕਟਰ ਜਿੰਮ ਹੈ, ਸਭ ਤੋਂ ਵਧੀਆ, ਇਹ ਤੋਂ ਵਧੀਆ ਡਾਕਟਰ ਕੋਈ ਨਹੀਂ ਹੈ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਅ, ਜਿਹੜੇ ਅ, ਯੁਵਾ ਨੇ, ਅ, ਨੌਜਵਾਨ ਪੀੜ੍ਹੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਕਹਿੰਦਾ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਐਮ ਐਲ ਏ ਸਾਹਿਬ, ਕੀ ਕਹਿਣਾ ਚਾਹੋਗੇ?
ਬਹੁਤ ਅ, ਧੰਨਵਾਦ ਕਰਦਾ ਪਹਿਲਾਂ ਤਾਂ ਸਾਡੇ ਮਾਣਯੋਗ ਸਪੀਕਰ ਸਾਹਿਬ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਜਿਹੜੇ ਔਰ ਥੋੜ੍ਹੇ ਜਿਹੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ। ਅੱਜ ਅ, ਸਾਡਾ ਛੋਟਾ ਵੀਰ ਸਿੱਧੂ ਫਿਟਨੈਸ ਜਿਮ ਬਣਾ ਕੇ ਇਹਨਾਂ ਨੇ ਨੌਜਵਾਨਾਂ ਨੂੰ ਇੱਕ ਬਹੁਤ ਵੱਡੀ ਸੇਧ ਦਿੱਤੀ ਆ, ਕਿਉਂਕਿ ਹੈਲਥ is wealth. ਜੇ ਸਿਹਤ ਆ ਤਾਂ ਸਾਰਾ ਕੁਛ ਹੀ ਹੈ ਤੇ ਜੇ ਸਿਹਤ ਨਹੀਂ ਤਾਂ ਮੁੜ ਕੇ ਅਰਬਾਂ ਖਰਬਾਂ ਰੁਪਏ ਬੇਕਾਰ ਹੈ। ਤੇ ਅੱਜ ਸਭ ਤੋਂ ਜ਼ਰੂਰੀ ਆ ਤੇ ਸਾਡੇ ਅ, ਸੰਧਵਾਂ ਸਾਹਿਬ ਵੀ ਔਰ ਹਮੇਸ਼ਾ ਡੇਲੀ ਜਿਮ ਕਰਦੇ ਨੇ। ਸਪੈਸ਼ਲ ਉੱਥੇ ਐਮ ਐਲ ਏ ਹੋਸਟਲ 'ਚ ਸਪੈਸ਼ਲ ਜਿਮ ਬਣਾਇਆ ਇਹਨਾਂ ਨੇ ਤਾਂ ਕਿ ਐਮ ਐਲ ਏ ਉੱਥੇ ਆ ਕੇ ਜਿਮ ਕਰਨ। ਤੇ ਸਾਡੇ ਮੇਅਰ ਸਾਹਿਬ ਖੜ੍ਹੇ ਨੇ, ਸਾਡੇ ਅ, ਭੈਣ ਜੀ ਇੰਦਰਜੀਤ ਕੌਰ ਜੀ, ਸਾਡੇ ਕੌਂਸਲਰ ਸਾਹਿਬਾਨ ਲਵਲੀ ਮੋਰੋਚਾ ਜੀ, ਠੇਕੇਦਾਰ ਸਾਹਿਬ ਅਸ਼ਵਨੀ ਸ਼ਰਮਾ ਜੀ, ਸੁਖਮੇਲ ਗਰੇਵਾਲ, ਸਾਰੇ ਸਾਰੇ ਅੱਜ ਇਕੱਠੇ ਹੋ ਕੇ ਇਹਨਾਂ ਨੂੰ ਵਧਾਈ ਦਿੱਤੀ ਆ, ਕਿਉਂਕਿ ਬਹੁਤ ਵਧੀਆ ਉਪਰਾਲਾ ਵਾ। ਤੇ ਜਿਵੇਂ ਕਿ ਕਹਿ ਸਕਦੇ ਵੀ ਆਪਾਂ ਜੇ ਨੌਜਵਾਨਾਂ ਨੂੰ ਖੇਡਾਂ ਵੱਲ ਜੋੜਾਂਗੇ, ਜਿਮ ਵੱਲ ਜੋੜਾਂਗੇ, ਪ੍ਰੇਰਿਤ ਕਰਾਂਗੇ, ਤਾਂ ਹੀ ਆਪਾਂ ਨਸ਼ੇ ਤੋਂ ਦੂਰ ਰਹਿ ਸਕਾਂਗੇ। ਔਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ ਅੱਜ ਜੋ ਸਰਕਾਰ ਕੰਮ ਕਰ ਰਹੀ ਹੈ, ਤੇ ਉਹ ਕਹਿ ਸਕਦੇ ਹਾਂ ਵੀ ਇੱਕ ਵਿਲੱਖਣ ਕੰਮ ਹੈ। ਔਰ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਤੇ ਅੱਜ ਜਾਂ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕਰਕੇ ਤੇ ਅੱਜ ਨੌਜਵਾਨਾਂ ਨੂੰ ਇੱਕ ਸੇਧ ਦਿੱਤੀ ਹੈ। ਤੇ ਅੱਜ ਨੌਜਵਾਨ ਖੇਡਾਂ ਵੱਲ ਵੀ ਜੁੜ ਰਹੇ ਨੇ, ਜਿਮ ਵੱਲ ਵੀ ਜੁੜ ਰਹੇ ਨੇ ਤੇ ਆਪਣੀ ਸਿਹਤ ਦਾ ਖਿਆਲ ਰੱਖਦੇ ਨੇ, ਕਿਉਂਕਿ ਜੇ ਨੌਜਵਾਨ ਸਾਡਾ ਸਿਹਤ ਦਾ ਸਿਹਤਯਾਬ ਹੋਊਗਾ ਤੇ ਤਾਂ ਸਾਡਾ ਪੰਜਾਬ ਸਿਹਤਯਾਬ ਹੋਊਗਾ ਤੇ ਤਾਂ ਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣੂਗਾ। ਬਹੁਤ ਬਹੁਤ ਵਧਾਈ ਦਿੰਦਾ ਸਿੱਧੂ ਸਾਹਿਬ ਨੂੰ, ਸਾਰੇ ਸਾਰੀ ਟੀਮ ਨੂੰ, ਸਾਰੇ ਨੌਜਵਾਨਾਂ ਨੂੰ।
ਮੇਅਰ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਜਿਮ ਦਾ ਉਦਘਾਟਨ ਕਰਨ ਪਹੁੰਚੇ ਹੋ?
ਅ, ਜਿਵੇਂ ਕਿ ਅਸੀਂ ਪਹਿਲਾਂ ਹੀ ਗੱਲ ਕਰ ਰਹੇ ਸੀ ਕਿ ਸ਼ਾਇਦ ਅਜਿਹਾ ਜਿਮ ਦਾ ਉਦਘਾਟਨ ਪਹਿਲਾਂ ਕਦੇ ਨਹੀਂ ਹੋਇਆ ਹੋਣਾ ਪੰਜਾਬ ਦੇ ਵਿੱਚ, ਇਤਿਹਾਸ ਬਣਾ ਦਿੱਤਾ। ਔਰ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਨੂੰ, ਕੁਲਤਾਰ ਸਿੰਘ ਸੰਧਵਾਂ ਜੀ ਨੂੰ, ਕਿ ਜਿਨ੍ਹਾਂ ਨੇ ਉਚੇਚੇ ਤੌਰ ਤੇ ਇੱਥੇ ਪਹੁੰਚ ਕੇ ਮੈਂ ਕਹਾਂਗੀ ਚਾਰ ਚੰਨ ਲਾ ਦਿੱਤੇ ਇਸ ਏਰੀਏ ਨੂੰ। ਔਰ ਜਿੱਥੇ ਕਿ ਵੱਡੇ ਵੀਰ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਜੋ ਕਿ ਇਸ ਹਲਕੇ ਦੇ ਵਿਧਾਇਕ ਵੀ ਨੇ, ਉਹਨਾਂ ਦੇ ਨਾਲ ਸਪੀਕਰ ਸਾਹਿਬ ਇੱਥੇ ਮੌਜੂਦ ਨੇ।
ਔਰ ਕਿੰਨਾ ਵਧੀਆ ਸੁਨੇਹਾ ਇਹਨਾਂ ਦੁਆਰਾ ਦਿੱਤਾ ਗਿਆ ਹੈ ਕਿ ਵੀ ਜਿਹੜੀ ਸਿਹਤ ਹੈ ਉਹ ਸਭ ਤੋਂ ਵੱਧ ਜ਼ਰੂਰੀ ਹੈ, ਬਾਕੀ ਸਭ ਚੀਜ਼ਾਂ ਬਾਅਦ ਦੇ ਵਿੱਚ ਆਉਂਦੀਆਂ ਨੇ। ਸੋ ਮੈਂ ਆਸ ਕਰਦੀ ਹਾਂ ਕਿ ਸਿੱਧੂ ਫਿਟਨੈਸ ਜਿਮ ਦੇ ਵਿੱਚ ਜਿਹੜੀਆਂ ਮਸ਼ੀਨਾਂ ਜਾਂ ਜੋ ਲੋਕਾਂ ਦੀ ਸਿਹਤ ਬਾਰੇ ਸੋਚ ਕੇ ਇੱਥੇ ਫਿਟਨੈਸ ਜਿਮ ਖੋਲ੍ਹਿਆ ਗਿਆ ਹੈ, ਉਹਦੇ ਨਾਲ ਨਾਲ ਇਹ ਸੁਨੇਹਾ ਘਰ ਘਰ ਵੀ ਪਹੁੰਚਾਇਆ ਜਾਵੇ ਔਰ ਜਿੰਨਾ ਵੀ ਯੂਥ ਇੱਥੇ ਰਹਿੰਦਾ ਉਹ ਇਸ ਦਾ ਲਾਹਾ ਲਵੇ, ਆਪਣੀ ਸਿਹਤ ਨੂੰ ਤੰਦਰੁਸਤੀ ਵੱਲ ਲੈ ਕੇ ਜਾਵੇ, ਤਾਂ ਹੀ ਅਸੀਂ ਰਲ ਕੇ ਵਧੀਆ ਕੰਮ ਕਰ ਸਕਦੇ ਹਾਂ, ਵਧੀਆ ਪੰਜਾਬ ਨੂੰ ਹੋਰ ਨਿਵੇਕਲਾ ਬਣਾ ਸਕਦੇ ਹਾਂ ਅਤੇ ਹੋਰ ਰੰਗਲਾ ਬਣਾ ਸਕਦੇ ਹਾਂ। ਧੰਨਵਾਦ ਜੀ।
ਹਾਂਜੀ ਸਰ, ਪਹਿਲਾਂ ਤਾਂ ਤੁਹਾਡਾ ਜਿਮ ਦੇ ਵਿੱਚ ਪਹੁੰਚਣ ਦਾ ਬਹੁਤ ਸਵਾਗਤ ਆ।
Thank you ਜੀ, ਬਹੁਤ ਮਿਹਰਬਾਨੀ।
ਕੀ ਕਹਿਣਾ ਚਾਹੋਗੇ?
ਅੱਜ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਅਸੀਂ। ਭਾਵੇਂ ਪੰਜ ਸਾਲ ਤੋਂ ਪਹਿਲਾਂ ਵੀ ਸਰਦਾਰ ਗੁਰਜੀਤ ਸਿੰਘ ਜਿਹੜੇ ਸਾਡੇ ਹੈਗੇ ਆ, ਉਹ ਸਿੱਧੂ ਜਿਮ ਚਲਾ ਰਹੇ ਸੀ, ਪਰ ਅੱਜ ਜਿਹੜੀ ਸ਼ੁਰੂਆਤ ਹੋ ਰਹੀ ਹੈ ਉਹ ਸਿੱਧੂ ਪ੍ਰੀਮੀਅਮ ਜਿਮ ਜਿਹੜਾ ਅੱਜ ਉਹਦਾ ਉਦਘਾਟਨ ਹੋਣ ਜਾ ਰਿਹਾ। ਬੜੀਆਂ ਮਾਣਮੱਤੀਆਂ ਸ਼ਖਸੀਅਤਾਂ ਇੱਥੇ ਸਾਡੇ ਅੱਜ ਆ ਰਹੀਆਂ ਨੇ। ਮੈਂ ਤਾਂ ਫੈਮਿਲੀ ਦਾ ਮੈਂਬਰ ਹਾਂ, ਮੈਂ ਤਾਂ ਉਸ ਕਪੈਸਿਟੀ 'ਚ ਖੜ੍ਹਾ, ਪਰੰਤੂ ਮੈਂ ਆਪਦੀ ਲਾਈਫ 'ਚ ਮੈਂ ਇੰਨਾ ਵਧੀਆ ਜਿੰਮ ਨਹੀਂ ਦੇਖਿਆ। ਜਿਹੜੀ ਸਰਦਾਰ ਗੁਰਜੀਤ ਸਿੰਘ ਉਹਨਾਂ ਦੀ ਪਿਛਲੇ ਵੀਹ ਸਾਲ ਦੀ ਜਿਹੜੀ ਇਹਨਾਂ ਦੀ ਮਿਹਨਤ ਹੈ, ਉਹਨੇ ਰੰਗ ਦਿਖਾਇਆ, ਕਿਉਂਕਿ ਇਹ ਆਪ ਪਿਛਲੇ ਵੀਹ ਸਾਲ ਤੋਂ ਇਸ ਫੀਲਡ ਨਾਲ ਜੁੜੇ ਹੋਏ ਨੇ। ਪਿਛਲੇ ਪੰਜ ਸਾਲ ਤੋਂ ਇਸੇ ਸਥਾਨ 'ਤੇ ਪਹਿਲਾਂ ਹੋਰ ਢੰਗ ਦਾ ਇੱਕ ਜਿੰਮ ਚਲਾਉਂਦੇ ਸੀ, ਜਿਹੜੇ ਆਮ ਜਿੰਮ ਆਪਾਂ ਦੇਖੇ ਹੋਣੇ, ਪਰੰਤੂ ਜਿਹੜਾ ਹੁਣ ਅਸੀਂ ਸਿੱਧੂ ਪ੍ਰੀਮੀਅਮ ਫਿਟਨੈਸ ਜਿੰਮ ਜਿਹੜਾ ਲੈ ਕੇ ਆ ਰਹੇ ਹਾਂ, ਇਹ ਇਹਦੇ 'ਚ ਵਿਸ਼ੇਸ਼ ਗੱਲ ਇਹ ਹੈ ਕਿ ਇਹ ਟਵੰਟੀ ਫੋਰ ਆਵਰ ਖੁੱਲ੍ਹਾ ਰਹੇਗਾ ਅਤੇ ਇਹਦੇ 'ਚ ਜਿਹੜੀ ਮਸ਼ੀਨਰੀ ਹੈ, ਉਹ ਮਸ਼ੀਨਰੀ ਜਿਹੜੀ ਹੈ ਉਹ ਬੜੀ ਭਾਂਤ ਭਾਂਤ ਦੀ ਮਸ਼ੀਨਰੀ ਹੈ ਅਤੇ ਬਹੁਤ ਹੀ ਵਧੀਆ ਇੰਪੋਰਟਡ ਹੈ। ਸਾਰੀਆਂ ਜਿਹੜੀਆਂ ਮਸ਼ੀਨਾਂ ਨੇ ਇਹ ਇੰਪੋਰਟ ਕੀਤੀਆਂ ਗਈਆਂ ਨੇ ਵੱਖੋ ਵੱਖਰੀਆਂ, ਜਿਵੇਂ ਜ਼ਿਆਦਾਤਰ ਸਾਡੇ ਅਮੈਰੀਕਾ ਤੋਂ ਇੰਪੋਰਟ ਹੋਈ ਹੈ। ਈਵਨ ਜਿਹੜਾ ਸਾਡਾ ਥੱਲੇ ਤੁਸੀਂ ਮੈਟ ਵੀ ਦੇਖੋਗੇ, ਇਹ ਮੈਟ ਵੀ ਇੱਕ ਵਿਲੱਖਣ ਮੈਟ ਹੈ ਅਤੇ ਜਿਹੜਾ ਮੈਂ ਗਰੰਟੀ ਦਿੰਦਾ ਵੀ ਲੁਧਿਆਣੇ ਵਿੱਚ ਤਾਂ ਮੈਂ ਇਹ ਕਦੇ ਨਹੀਂ ਦੇਖਿਆ। ਸੋ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਫੀਲਡ ਦੇ ਜਿਵੇਂ ਯੰਗ ਯੰਗਸਟਰ ਤਾਂ ਹੁੰਦੇ ਹੀ ਹੈ, ਇਹਦੇ ਨਾਲ ਨਾਲ ਜਿਹੜੇ ਕੋਈ ਨੌਕਰੀ ਪੇਸ਼ਾ ਲੋਕ ਨੇ, ਬਿਜ਼ਨਸਮੈਨ ਨੇ, ਉਹਨਾਂ ਨੂੰ ਜਿਹੜਾ ਟਾਈਮ ਸੂਟ ਕਰਦਾ ਉਸੇ ਟਾਈਮ 'ਤੇ ਉਹ ਆ ਸਕਦੇ ਆ ਅਤੇ ਉਹਦੇ 'ਚ ਆ ਕੇ ਜਿੱਥੇ ਆਪਣਾ ਜਿਹੜੇ ਤਾਂ ਯੰਗਸਟਰ ਆ ਉਹਨਾਂ ਨੇ ਕਈ ਕੰਪੀਟੀਸ਼ਨ ਲੜਨੇ ਹੁੰਦੇ ਆ, ਤਾਂ ਉਹ ਕੰਪੀਟੀਸ਼ਨ ਵਾਸਤੇ ਐਡੀ ਵਧੀਆ ਮਸ਼ੀਨਰੀ ਜਿਹੜੀ ਉਹਨਾਂ ਦੀ ਬਾਡੀ ਨੂੰ ਬਣਾਉਣ 'ਚ ਉਹਨਾਂ ਦੀ ਸਹਾਇਤਾ ਕਰੇਗੀ। ਅਤੇ ਜਿਹੜੇ ਲੋਕ ਵੈਸੇ ਆਪਣੀ ਜਿਹੜੀ ਬਾਡੀ ਦੀ ਫਿਟਨੈਸ ਰੱਖਣੀ ਚਾਹੁੰਦੇ ਆ, ਉਹਨਾਂ ਵਾਸਤੇ ਵੀ ਜਿਹੜੀਆਂ ਮਸ਼ੀਨਾਂ ਨੇ ਉਹ ਦੇਖ ਕੇ ਮੇਰਾ ਤਾਂ ਜਿਹੜਾ ਮਨ ਅੱਜ ਗਦਗਦ ਹੋ ਉੱਠਿਆ ਕਿ ਸਾਡੇ ਲੁਧਿਆਣੇ ਵਿੱਚ ਸਿੱਧੂ ਫੈਮਿਲੀ ਨੇ, ਜਿੱਥੇ ਪਹਿਲਾਂ ਇਹਨਾਂ ਦਾ ਇੱਕ ਬਹੁਤ ਵੱਡਾ ਲੈਵਲ ਦਾ ਜਿਹੜਾ ਸਿੱਧੂ ਕਰਿਆਨਾ ਸਟੋਰ ਜਿਹੜਾ ਬਹੁਤ ਵੱਡੇ ਲੈਵਲ ਦਾ, ਉਹ ਜਿਹੜਾ ਪਿੱਛੇ ਅਸੀਂ ਉਹਦੇ 'ਚ ਵੀ ਅਸੀਂ ਆਏ ਸੀ, ਦੇਖ ਕੇ ਗਏ ਸੀ, ਜਿੱਥੇ ਉਹਨੇ ਏਰੀਏ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ, ਉੱਥੇ ਨਾਲ ਦੀ ਨਾਲ ਅੱਜ ਸਾਡਾ ਜਿਹੜਾ ਸਿੱਧੂ ਫਿਟਨੈਸ ਜਿੰਮ ਹੈ ਜਿਹੜਾ ਉਹ ਇੱਕ ਵੱਖਰੀ ਮਿਸਾਲ ਜਿਹੜੀ ਹੈ ਸਿੱਧੂ ਪਰਿਵਾਰ ਜਿਹੜਾ ਹੈ ਇਹ ਪੇਸ਼ ਕਰ ਰਿਹਾ। ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੇ ਜਿਹੜੇ ਚੱਲ ਰਹੇ ਕੰਮ ਅਤੇ ਜਿਹੜੇ ਅੱਗੇ ਇਹਨਾਂ ਨੇ ਸੋਚੇ ਨੇ, ਉਹ ਕੰਮ ਵੀ ਵਾਹਿਗੁਰੂ ਆਪ ਇਹਨਾਂ ਦੇ ਅੰਗ ਸੰਗ ਸਹਾਈ ਹੋ ਕੇ ਇਹਨਾਂ ਨੂੰ ਜਿਹੜੀ ਹੋਰ ਤਰੱਕੀਆਂ ਬਖਸ਼ਣ। ਧੰਨਵਾਦ।
ਲੁਧਿਆਣਾ ਟਿੱਬਾ ਰੋਡ ਤੇ ਸਿੱਧੂ ਜਿਮ ਦਾ ਅੱਜ ਮਹੂਰਤ ਹੋਇਆ ਤੇ ਵਿਸ਼ੇਸ਼ ਤੌਰ ਤੇ ਸੰਦੀਪ ਲੁਧਿਆਣਾ ਤੇ ਵਿਸ਼ਾਲ ਖੋਸਲਾ ਵੀ ਇੱਥੇ ਮੌਜੂਦ ਨੇ। ਗੱਲਬਾਤ ਵੀ ਕਰਾਂਗੇ ਕਿ ਉਹ ਆਮ ਜਨਤਾ ਨੂੰ ਜਾਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਸਿੱਧੂ ਜਿਮ ਟਿੱਬਾ ਰੋਡ ਤੇ ਓਪਨ ਹੋਇਆ, ਕੀ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੋਗੇ?
ਬਸ ਜੀ, ਮੈਂ ਸਾਰਿਆਂ ਨੂੰ ਪਹਿਲਾਂ ਤਾਂ ਮੁਬਾਰਕਾਂ ਦਿੰਦਾ। ਸਾਡੇ ਵੀਰ ਸਿੱਧੂ ਪ੍ਰੀਮੀਅਮ ਫਿਟਨੈਸ, ਇਹਨਾਂ ਨੇ ਜਿਹੜਾ ਜਿਮ ਖੋਲ੍ਹਿਆ, ਬਹੁਤ ਹੀ ਸ਼ਾਨਦਾਰ ਮਸ਼ੀਨਾਂ ਮੈਂ ਨਹੀਂ ਦੇਖੀਆਂ। ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ, ਐਕਸਰਸਾਈਜ਼ ਮੈਂ ਸਤਾਰਾਂ ਅਠਾਰਾਂ ਸਾਲ ਦਾ ਸੀ ਜਦ ਤੋਂ ਕਰ ਰਿਹਾ, ਇਹੋ ਜਿਹੀ ਮਸ਼ੀਨਾਂ ਨਹੀਂ ਦੇਖੀਆਂ। ਬਹੁਤ ਸ਼ਾਨਦਾਰ ਮਸ਼ੀਨਾਂ ਇਹਨਾਂ ਨੇ ਬਣਾਈਆਂ। ਨਾਲੇ ਯੂਥ ਇੰਨਾ ਅਵੇਅਰ ਹੋਊਗਾ, ਨਸ਼ੇ ਛੱਡੂਗਾ, ਵੱਧ ਐਕਸਰਸਾਈਜ਼ ਵੱਲ ਆਊਗਾ। ਮੈਂ ਆਪਣੇ ਛੋਟੇ ਵੀਰਾਂ ਨੂੰ ਆਪਣੇ ਵੱਲੋਂ, ਸੰਦੀਪ ਜੀ ਵੱਲੋਂ, ਸਾਰਿਆਂ ਵੱਲੋਂ ਅਸੀਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ ਕਿ ਪ੍ਰਮਾਤਮਾ ਇਹਨਾਂ ਦੇ ਚੜ੍ਹਦੀ ਕਲਾ ਰੱਖੇ।
ਅੱਜ ਭਾਜੀ ਅ, ਲੁਧਿਆਣਾ ਮੇਅਰ, ਐਮ ਐਲ ਏ ਭੋਲਾ ਤੇ ਅ, ਵਿਧਾਨ ਸਭਾ ਅ, ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਇੱਥੇ ਆਏ ਸੀ। ਉਹਨਾਂ ਨੇ ਵੀ ਐਕਸਰਸਾਈਜ਼ ਲਾਈ ਉਰੇ ਤੇ ਉਹਨਾਂ ਨੇ ਵੀ ਅ, ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਹੈ ਕਿ ਆਪਣਾ ਜਿੰਮ ਜਾਓ, ਸਿਹਤ ਦਾ ਧਿਆਨ ਰੱਖੋ, ਨਸ਼ੇ ਨੂੰ ਛੱਡੋ। ਵੀ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਸ- ਸਰਕਾਰ, ਜਿਹੜੀ ਪਹਿਲੀ ਸਰਕਾਰ ਹੈ ਕਿ ਜਿਹਨੇ ਨਸ਼ਾ ਲੱਕ ਲੱਕ ਤੋੜਿਆ ਤੇ ਨੌਜਵਾਨ ਪੀੜ੍ਹੀ ਨੂੰ ਹੈਲਥ ਵੱਲ ਅ, ਜ਼ਿਆਦਾ ਕੋਸ਼ਿਸ਼ ਕੀਤੀ ਕਿ ਹਾਂ, ਹੈਲਥ ਵੱਲ ਜਾਓ, ਨਸ਼ੇ ਨੂੰ ਛੱਡੋ।
ਬਿਲਕੁਲ ਜੀ, ਸਾਡੇ ਸੀ ਐਮ ਭਗਵੰਤ ਮਾਨ ਜੀ ਦਾ ਤਾਂ ਇਸ ਟਾਈਮ ਮੋਟਿਵ ਹੀ ਇਹੀ ਹੈ ਕਿ ਜਿੰਨੇ ਚਿੱਟਾ ਵੇਚਣ ਵਾਲੇ ਆ, ਹੁਣ ਤੁਹਾਡੇ ਸਾਹਮਣੇ ਕਿੱਥੇ ਕਿੱਥੇ ਉਹਨਾਂ ਨੇ ਹੱਥ ਪਾਇਆ। ਇਹੀ ਸਰਕਾਰ ਆ, ਇੱਕ ਭਗਵੰਤ ਮਾਨ ਜੀ ਆ ਜਿਹੜਾ ਕਿ ਇਹਨੂੰ ਨੱਥ ਪਾ ਸਕਦੇ ਆ। ਬਾਕੀ ਆਪਣੇ ਯੂਥ ਨੂੰ ਵੀ ਚਾਹੀਦਾ ਕਿ ਇਸ ਗੰਦ ਨੂੰ ਛੱਡ ਕੇ ਆਪਾਂ ਐਕਸਰਸਾਈਜ਼ ਵੱਲ ਨੂੰ ਹੋਈਏ। ਆਪਣਾ ਪੰਜਾਬ ਇੰਨਾ ਨਾਮ ਸੀਗਾ ਖੇਡਾਂ 'ਚ ਹਰ ਪਾਸਿਓਂ, ਹੁਣ ਆਪਾਂ ਨਸ਼ੇ ਦੇ ਵਿੱਚ ਨੰਬਰ ਇੱਕ 'ਤੇ ਆ ਰਹੇ ਹਾਂ ਅਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਅਤੇ ਸਾਨੂੰ ਆਪ ਹੀ ਇਸ ਕੰਮ ਤੋਂ ਹਟਣਾ ਚਾਹੀਦਾ ਅਤੇ ਆਪਣੇ ਮਿੱਤਰਾਂ ਨੂੰ, ਦੋਸਤਾਂ ਨੂੰ, ਭਰਾਵਾਂ ਨੂੰ ਹਟਾਉਣਾ ਚਾਹੀਦਾ ਇਸ ਮਾੜੇ ਕੰਮ ਤੋਂ।
ਭਾਜੀ, ਕੀ ਨਾਮ ਤੁਹਾਡਾ?
ਗੁਰਜੀਤ ਸਿੱਧੂ।
ਕੀ ਕਹਿਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ?
ਸਭ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਆਓ ਅਤੇ ਆ ਕੇ ਦੇਖੋ। ਮਸ਼ੀਨਾਂ ਬਹੁਤ ਅਲੱਗ ਚੀਜ਼ ਅਸੀਂ ਬਾਹਰੋਂ ਇੰਪੋਰਟ ਕਰਵਾਈਆਂ ਨੇ ਯੂ ਐਸ ਏ ਤੋਂ ਅਤੇ ਬਹੁਤ ਡਿਫਰੈਂਟ ਹੈ ਅਤੇ ਯੂਥ ਨੂੰ ਇਹੀ ਮੈਸੇਜ ਦੇਵਾਂਗੇ, ਨਸ਼ਿਆਂ ਤੋਂ ਦੂਰ ਰਹੋ, ਚੰਗੇ ਪਾਸੇ ਲੱਗੋ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਮਤਲਬ ਤੁਹਾਨੂੰ ਬਹੁਤ ਘੱਟ ਪੈਸਿਆਂ ਦੇ ਵਿੱਚ ਇੰਨਾ ਵਧੀਆ ਜਿੰਮ ਦੇਖਣ ਨੂੰ ਮਿਲੂਗਾ ਅਤੇ ਧੰਨਵਾਦ।
ਸੰਧੂ ਸਾਹਿਬ, ਪ੍ਰੋਪਰ ਐਡਰੈਸ ਕੀ ਹੈ ਕਿ ਜਿਹੜੇ ਲੋਕ ਇੱਥੇ ਜਿਮ ਲਾਉਣਾ ਚਾਹੁੰਦੇ ਨੇ ਜਾਂ ਇੱਥੇ ਪਹੁੰਚ ਕਰਨਾ ਚਾਹੁੰਦੇ ਨੇ ਤੇ ਉਹ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ।
ਐਡਰੈਸ ਆਪਣਾ ਜੀ main ਟਿੱਬਾ road, near petrol pump ਅਤੇ ਹਾਊਸ ਨੰਬਰ ਟੂ ਹੰਡਰਡ ਹੈ, ਲੁਧਿਆਣਾ ਹੈ ਅਤੇ ਮੋਬਾਇਲ ਨੰਬਰ ਹੈਗਾ six six two three nine seven six five one five eight.
ਇੱਕ ਵਾਰ ਪੰਜਾਬੀ 'ਚ ਵੀ ਦੱਸ ਦਿਓ।
ਬਾਹਠ ਉਨਤਾਲੀ ਛਿਹੱਤਰ ਇਕਵੰਜਾ ਅਠਵੰਜਾ।
ਭਾਜੀ, ਕੀ ਨਾਂ ਤੁਹਾਡਾ ਜੀ?
ਰੋਬਿਨ ਭੱਲਾ।
ਭੱਲਾ ਸਾਹਿਬ, ਕਿ ਕਿਸ ਤਰ੍ਹਾਂ ਦੇਖਦੇ ਹੋ ਕਿ ਅ, ਲੋਕ ਨਸ਼ੇ ਵੱਲ ਜਾ ਰਹੇ, ਪਰ ਇੱਕ ਸੰਧੂ ਸਾਹਿਬ ਨੇ ਇੱਕ ਨਵੀਂ ਨਵੀਂ ਕਹਿ ਸਕਦੇ ਆ ਕਿ ਜਿਹੜੇ ਹੈਲਥ ਵੱਲ ਨੂੰ ਲੈ ਕੇ ਜਾ ਰਹੇ ਆ ਕਿ ਆਪਣੀ ਹੈਲਥ ਸਭ ਤੋਂ ਵੱਡੀ ਹੈਲਥ ਆ। ਜੇ ਕਹਿੰਦੇ ਸਰੀਰ ਸਾਡਾ ਸੈੱਟ ਹੋਵੇ, ਸਭ ਕੁਝ ਬੰਦਾ ਕਰ ਸਕਦਾ, ਜੇ ਬੰਦਾ ਹੀ ਢਹਿ ਢੇਰੀ ਹੋ ਗਿਆ ਤੇ ਬੰਦਾ ਜ਼ੀਰੋ ਹੋ ਜਾਂਦਾ ਆ।
ਦੇਖੋ, ਸਭ ਤੋਂ ਪਹਿਲੇ ਇੱਕ ਬੰਦੇ ਦਾ ਸਰੀਰ ਹੀ ਹੈ ਜਿਹੜੀ ਉਹਦੀ ਪ੍ਰੈਜੈਂਟੇਸ਼ਨ ਦਿੰਦਾ ਹੈ, ਕਿਸੇ ਵੀ ਜਾਓ, ਚਾਹੇ ਨੌਕਰੀ ਲਈ ਲੈ ਜਾਓ, ਚਾਹੇ ਬਿਜ਼ਨਸ ਲਈ ਵੀ ਜਾਓ। ਅਤੇ ਇਸ ਕਰਕੇ ਜੇ ਸਰੀਰ ਤੁਹਾਡਾ ਠੀਕ ਹੈ ਤਾਂ ਤੁਸੀਂ ਆਪ ਬਿਲਕੁਲ ਪਰਫੈਕਟ ਹੋ, ਤਰੱਕੀ ਵੀ ਪਾ ਸਕਦੇ ਹੋ। ਅਤੇ ਇਹਦੇ ਮੱਦੇਨਜ਼ਰ ਜੋ ਮੇਰੇ ਛੋਟੇ ਵੀਰ ਸਿੱਧੂ ਵੀਰ ਨੇ ਜਿੰਮ ਦੇ ਉਪਰਾਲਾ ਕੀਤਾ ਅਤੇ ਇਹ ਜਿੰਮ ਦੇ ਵਿੱਚ ਐਸਾ ਵਾਤਾਵਰਨ ਪੋਜੀਟਿਵਿਟੀ ਵਾਲਾ ਹੈ ਕਿ ਤੁਸੀਂ ਇਸ ਮਾਹੌਲ ਨੂੰ ਇੱਕ ਵਾਰੀ ਜਦੋਂ ਅੰਦਰ ਆਓਗੇ, ਐਕਸਰਸਾਈਜ਼ ਲਾਉਣ ਨੂੰ ਤੁਹਾਨੂੰ ਆਪਣਾ ਦਿਲ ਕਰੂਗਾ। ਔਰ ਇਹ ਮਾਹੌਲ ਹੀ ਕੁਝ ਇੱਦਾਂ ਦਾ, ਇੱਕ ਵਾਰ ਤੁਸੀਂ ਆਓ, ਵਿਜ਼ਿਟ ਕਰੋ, ਤੁਸੀਂ ਆਪੇ ਆਪਣੀ ਸਿਹਤ ਵੱਲ ਧਿਆਨ ਦਿਓਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸ ਸਿੱਧਵਾਂ ਅਤੇ ਸਪੈਸ਼ਲ ਅਸੀਂ ਬਾਈ ਸੰਦੀਪ ਦੇ ਕਹਿਣ 'ਤੇ ਆਏ ਹਾਂ। ਉਹਨਾਂ ਨੇ ਦੱਸਿਆ ਵੀ ਇੱਥੇ ਬਹੁਤ ਹੀ ਵਧੀਆ ਜਿੰਮ ਖੁੱਲ੍ਹਣ ਜਾ ਰਿਹਾ ਅਤੇ ਜਿੰਨੀਆਂ ਕੁ ਮਸ਼ੀਨਾਂ ਅਸੀਂ ਦੇਖੀਆਂ, ਅਸੀਂ ਜਗਰਾਉਂ ਏਰੀਏ ਤੋਂ ਆਏ ਹਾਂ ਸਪੈਸ਼ਲ, ਅਤੇ ਜਿੰਨੀਆਂ ਮਸ਼ੀਨਾਂ ਅਸੀਂ ਇੱਥੇ ਦੇਖੀਆਂ, ਅਸੀਂ ਆਪਦੇ ਏਰੀਏ ਦੇ ਵਿੱਚ ਵੀ ਨਹੀਂ ਦੇਖੀਆਂ। ਬਹੁਤ ਹੀ ਵਧੀਆ ਬਾਈ ਹੁਣਾਂ ਦਾ ਸੁਭਾਅ ਆ ਅਤੇ ਬਹੁਤ ਹੀ ਵਧੀਆ ਗੱਲਬਾਤ ਦਾ ਤਰੀਕਾ, ਅਤੇ ਜਿੰਨੇ ਵੀ ਇੱਥੇ ਮੰਤਰੀ ਸਾਹਿਬਾਨ ਆਏ, ਸਭ ਨੇ ਇੱਥੇ ਦੇਖਿਆ, ਬਹੁਤ ਵਧੀਆ। ਅਤੇ ਇੱਥੋਂ ਦੇ ਬਸ ਜਿੰਨੇ ਵੀ ਯੰਗਸਟਰ, ਉਹਨਾਂ ਨੂੰ ਦੇਖ ਕੇ ਵੀ ਲੱਗਦਾ ਵੀ ਵਾਕਿਆ ਹੀ ਇੱਥੇ ਜਿੰਮ ਦਾ ਮਾਹੌਲ ਹੈ। ਅਸੀਂ ਪਿੱਛੇ ਖੜ੍ਹੇ ਗੱਲਾਂ ਕਰ ਰਹੇ ਸੀ ਵੀ ਜਿੰਨੇ ਜਿੰਨੇ ਭਲਵਾਨ ਖੜ੍ਹੇ ਆ, ਮੁੰਡਾ ਵਧੀਆ ਬਾਡੀ ਦਾ ਵਾਲਾ ਖੜ੍ਹਾ ਅਤੇ ਹੋਰ ਵੀ ਜਿੰਨੇ ਬੰਦੇ ਖੜ੍ਹੇ ਆ, ਬਹੁਤ ਇਹਨਾਂ ਨੂੰ ਦੇਖ ਕੇ ਖੁਸ਼ੀ ਹੋਈ। ਅਤੇ ਜਿੰਨੇ ਬਾਈ ਹੁਣਾਂ ਨੇ ਅੰਦਰ ਮਸ਼ੀਨਾਂ ਰੱਖੀਆਂ, ਮੈਂ ਨਹੀਂ ਕਿਤੇ ਨੇੜੇ ਤੇੜੇ ਦੇਖੀਆਂ, ਅਤੇ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਆ ਬਾਈ ਹੁਣਾਂ ਨੂੰ। ਅਤੇ ਅਸੀਂ ਜਲਦੀ ਤੋਂ ਜਲਦੀ ਜਿਹੜੇ ਨਵੇਂ ਗਾਣੇ ਦੀ ਸ਼ੂਟ ਵੀ ਕਰਨਾ ਅਤੇ ਜਿੰਮ ਵਾਲਾ ਹੀ ਕਰਾਂਗੇ ਬਾਈ ਜੀ। ਜ਼ਰੂਰ। ਹਾਂਜੀ ਹਾਂਜੀ ਜੀ।
ਉਹ ਟਿੱਬਾ ਰੋਡ ਤੇ ਸੰਧੂ ਜਿਮ ਇੱਕ ਜਿਮ ਓਪਨ ਹੋਇਆ ਤੇ ਮਹੂਰਤ ਹੋਇਆ, ਜਿਹਦੇ ਵੱਡੀਆਂ ਸ਼ਖਸੀਅਤਾਂ ਵੀ ਆਈਆਂ, ਐਮ ਐਲ ਏ ਸਾਹਿਬਾਨ ਵੀ ਆਏ, ਮੇਅਰ ਸਾਹਿਬ ਵੀ ਆਏ ਤੇ ਅ, ਸੰਦੀਪ ਲੁਧਿਆਣਾ ਤੇ ਵਿਸ਼ਾਲ ਖੋਸਲਾ, ਕਿ ਜਿਨ੍ਹਾਂ ਨੇ ਅ, ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਹੈ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਜਿਮ ਆਪਣੀ ਹੈਲਥ ਦਾ ਧਿਆਨ ਰੱਖੋ, ਨਸ਼ਾ ਛੱਡੋ ਤੇ ਆਪਣੀ ਜਿਮ ਐਕਸਰਸਾਈਜ਼ ਕਰੋ ਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖੋ। ਤੁਸੀਂ ਦੇਖਦੇ ਰਹੋ ਉਦੇ ਲੁਧਿਆਣਾ, ਮੈਂ ਦੀਪਕ ਕੁਮਾਰ।